ਇੱਕ ਵਾਰ ਇੱਕ ਚਿੜੀ ਅਤੇ ਕਾਂ ਇੱਕੋ ਹੀ ਦਰਖਤ ਤੇ ਰਹਿੰਦੇ ਸਨ। ਉਹਨਾਂ ਵਿੱਚ ਦੋਸਤੀ ਹੋ ਗਈ। ਉਹ ਦੋਵੇਂ ਮਿਲ ਕੇ ਦਾਣਾ ਚੁਗਦੇ। ਜਿੱਥੇ ਚਿੜੀ ਨੂੰ ਦਾਣੇ ਲੱਭ ਜਾਂਦੇ, ਉਹ ਕਾਂ ਨੂੰ ਚੀਂ-ਚੀਂ ਕਰਕੇ ਬੁਲਾ ਲੈਂਦੀ। ਦਾਣਾ ਚੁਗਣ ਲਈ ਉਹਨਾਂ ਨੂੰ ਬਹੁਤੀ ਵਾਰ ਦੂਰ-ਦੂਰ ਜਾਣਾ ਪੈਂਦਾ ਸੀ। ਦੋਮਣੇ ਨੇ ਸਲਾਹ ਬਣਾਈ ਕਿ ਉਹ ਨੇੜੇ ਜਿਹੇ ਇੱਕ ਖੇਤ ਵਿੱਚ ਦਾਣੇ ਬੀਜਣ। ਦਾਣਿਆਂ ਤੋਂ ਬੂਟੇ ਉੱਗ ਜਾਣਗੇ। ਫੇਰ ਬੂਟਿਆਂ ਉੱਪਰ ਉਹ ਬਹੁਤ ਸਾਰੇ ਦਾਣੇ ਲੱਗਣਗੇ ਜਿਹੜੀ ਅਤੇ ਕਾਂ ਨੂੰ ਦਾਣੇ ਲੱਭਣ ਦੂਰ ਨਹੀਂ ਜਾਣਾ ਪਊਗਾ ਕਾਂ ਨੂੰ ਮੱਕੀ ਦੇ ਦਾਣੇ ਚੰਗੇ ਲੱਗਦੇ ਸਨ ਤੇ ਚਿੜੀ ਨੂੰ ਵੀ ਮੱਕੀ ਦੇ ਪੀਲੇ ਪੀਲੇ ਦਾਣੇ ਬੜੇ ਪਸੰਦ ਸਨ ਤੋਹਾਂ ਨੇ ਖੇਤ ਵਿੱਚ ਮੱਕੀ ਵੀ ਜਾਂਦਾ ਫੈਸਲਾ ਕੀਤਾ ਚਿੜੀ ਬੜੀ ਮਿਹਨਤੀ ਸੀ ਪਰ ਕਾਂ ਚਿੜੀ ਵਾਂਗ ਮਿਹਨਤੀ ਨਹੀਂ ਸੀ ਉਸ ਨੂੰ ਕੰਮ ਕਰਨਾ ਚੰਗਾ ਨਹੀਂ ਸੀ ਲੱਗਦਾ ਉਹ ਹਰ ਵੇਲੇ ਇੱਧਰ ਉੱਧਰ ਠਮਕ ਠਮਕ ਕਰਦਾ ਘੁੰਮਦਾ ਫਿਰਦਾ ਰਹਿੰਦਾ ਕਾਂ ਕਾਂ ਦੇ ਗੀਤ ਗਾਉਂਦਾ ਕਦੇ ਇੱਕ ਟਾਣੀ ਉੱਪਰ ਤੇ ਕਦੇ ਉੱਡ ਕੇ ਦੂਸਰੀ ਟਾਣੀ ਉੱਪਰ ਜਾ ਬੈਠਦਾ ਇੱਕ ਦਿਨ ਬੜਾ ਮੀਂਹ ਪਿਆ ਚਿੜੀ ਕਾਂ ਕੋਲ ਗਈ ਤੇ ਕਹਿਣ ਲੱਗੀ ਕਾਵਾ ਕਾਵਾ ਮੀਂਹ ਪੈਣ ਨਾਲ ਮਿੱਟੀ ਨਰਮ ਹੋ ਗਈ ਹੈ ਚੱਲ ਆਪਾਂ ਵੀ ਆਪਣੇ ਖੇਤ ਬਾਹ ਆਈਏ ਪਰ ਕਾਂ ਤਾਂ ਮੀ ਪੈਣ ਤੋਂ ਬਾਅਦ ਬੜਾ ਖੁਸ਼ੀ ਉਹ ਤਾਂ ਉੱਡਣਾ ਚਾਹੁੰਦਾ ਸੀ ਦੂਸਰੇ ਕਾਂਾਂ ਨਾਲ ਮਿਲ ਕੇ ਕਾਂ ਕਾਂ ਦੇ ਗੀਤ ਗਾਉਣਾ ਚਾਹੁੰਦਾ ਸੀ ਪਰ ਉਹ ਚਿੜੀ ਨੂੰ ਨਾ ਨਹੀਂ ਸੀ ਕਰ ਸਕਦਾ ਇਸ ਲਈ ਉਸ ਨੇ ਕਿਹਾ ਮੈਂ ਤਾਂ ਹਾਲੇ ਨਹਾਉਣਾ ਹੈ ਮੇਰੀ ਚੁੰਝ ਬੜੀ ਗੰਦੀ ਹੈ ਤੂੰ ਚੱਲ ਤੇ ਮੈਂ ਬਸ ਆਇਆ ਚੱਲ ਚਿੜੀਏ ਮੈਂ ਆਉਣਾ ਪੈਰੀ ਮੋਜੇ ਪਾਉਣਾ ਠਮਕ ਠਮਕ ਕਰਦਾ ਆਉਣਾ ਚਿੜੀਏ ਸੁਣ ਕੇ ਆਪਣੇ ਖੇਤਾਂ ਵੱਲ ਉੱਡ ਪਈ ਉਸ ਨੇ ਥੋੜੀ ਦੇਰ ਤਾਂ ਕਾਂ ਦੀ ਉਡੀਕ ਕੀਤੀ ਪਰ ਕਾਂ ਨਾ ਆਇਆ ਤਾਂ ਉਸ ਨੇ ਆਪਣੀ ਚੁੰਝ ਨਾਲ ਮਿੱਟੀ ਫਟਫਟ ਕੇ ਹੌਲੀ ਹੌਲੀ ਖੇਤ ਤਿਆਰ ਕਰ ਲਿਆ ਕੁਝ ਦਿਨ ਬਾਅਦ ਫੇਰ ਚੱਲ ਚਿੜੀਏ ਮੈਂ ਆਉਣਾ ਪੈਰੀ ਮੋਜੇ ਪਾਉਣਾ ਠਮਕ ਠਮਕ ਕਰਦਾ ਆਉਣਾ ਚਿੜੀ ਨੇ ਕੱਲ੍ਹ ਲਈ ਖੇਤ ਵਿੱਚ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਉਸ ਨੇ ਆਪਣੀ ਨਿੱਕੀ ਜਿਹੀ ਚੁੰਝ ਨਾਲ ਇੱਕ ਇੱਕ ਕਰਕੇ ਮੱਕੀ ਦੇ दाਣੇ ਮਿੱਟੀ ਵਿੱਚ ਬੀਜ ਦਿੱਤੇ ਫਿਰ ਮੀਂਹ ਪਿਆ ਤਾਂ ਖੇਤਾਂ ਨੂੰ ਪਾਣੀ ਮਿਲ ਗਿਆ ਤੋਂ ਚਮਕੀ ਦਾ ਸਾਰੇ ਖੇਤ ਦੇ ਵਿੱਚ ਨਿੱਕੇ ਨਿੱਕੇ ਬੂਟੇ ਉੱਗ ਪਾਈ ਚਿੜੀ ਕਦੇ ਆਪਣੇ ਖੇਤ ਦੀ ਸਫਾਈ ਕਰਦੀ ਕਦੇ ਬੂਟਿਆਂ ਨੂੰ ਪਾਣੀ ਦਿੰਦੀ ਪਰ ਕਾਂ ਕਦੇ ਵੀ ਖੇਤ ਵਿੱਚ ਨਾ ਆਉਂਦਾ ਥੋੜੇ ਦਿਨਾਂ ਬਾਅਦ ਬੂਟਿਆਂ ਉੱਪਰ ਸੱਲੀਆਂ ਲੱਗਣ ਲੱਗ ਗਈਆਂ ਸੱਲੀਆਂ ਉੱਪਰ ਪੀਲੇ ਪੀਲੇ ਦਾਣੇ ਲੱਗ ਗਏ ਹੁਣ ਦਾਣੇ ਪੱਕ ਗਏ ਤੇ ਸੱਲੀਆਂ ਤੋੜਨ ਦਾ ਵੇਲਾ ਆ ਗਿਆ ਚਿੜੀ ਕਾਂ ਕੋਲ ਗਈ ਤੇ ਉਸ ਨੂੰ ਕਿਹਾ ਆ ਕਾਂ ਮਾਂ ਆਪਾਂ ਫਸਲ ਇਕੱਠੀ ਕਰ ਲਈਗੀ ਪਰ ਕਾਂ ਨੇ ਫੇਰ ਕਿਹਾ ਚੱਲ ਚਿੜੀਏ ਮੈਂ ਆਉਣਾ ਪੈਰੀ ਮੋਜੇ ਪਾਉਣਾ ਠੁਮਕ ਠੁਮਕ ਕਰਦਾ ਆਉਣਾ ਚਿੜੀ ਖੇਤ ਜਾ ਪਹੁੰਚੀ ਪਰ ਕਾਂ ਨਾ ਆਇਆ। ਚਿੜੀ ਨੇ ਕੱਲਿਆਂ ਹੀ ਬੜੀ ਮਿਹਨਤ ਨਾਲ ਫਸਲ ਕੱਟੀ। ਪਰ ਇੱਕ ਇੱਕ ਕਰਕੇ ਦਾਣੇ ਸੱਲੀਆਂ ਤੋਂ ਵੱਖ ਕੀਤੇ। ਖੇਤ ਵਿੱਚ ਦੋ ਢੇਰੀਆਂ ਲੱਗ ਗਈਆਂ। ਇੱਕ ਸੂਟੀ ਢੇਰੀ ਦਾਣਿਆਂ ਦੀ, ਦੂਸਰੀ ਢੇਰੀ ਮੱਕੀ ਦੇ ਗੁੱਲਾਂ ਦੀ। ਚਿੜੀ ਨੇ ਕੰਮ ਮੁਕਾਇਆ ਹੀ ਸੀ ਕਿ ਕਾਂ ਉੱਥੇ ਪਹੁੰਚ ਗਿਆ। ਕਾਂ ਬੜਾ ਚਲਾਕ ਸੀ ਉਸਨੇ ਕਿਹਾ ਚਿੜੀਏ ਚਿੜੀਏ ਆਪਣੀ ਫਸਲ ਤਾਂ ਚੰਗੀ ਹੋ ਗਈ ਏ ਤੂੰ ਕੰਮ ਵੀ ਮੇਰੇ ਨਾਲੋਂ ਜ਼ਿਆਦਾ ਕੀਤਾ ਇੰਜ ਕਰ ਇਹ ਵੱਡੀ ਢੇਰੀ ਤੂੰ ਰੱਖ ਲੈ ਇਹ ਦਾਣਿਆਂ ਦੀ ਛੋਟੀ ਢੇਰੀ ਮੈਂ ਰੱਖ ਲੈਂਦਾ ਹਾਂ ਉਹ ਦਾਣਿਆਂ ਦੀ ਛੋਟੀ ਜਹੀ ਢੇਰੀ ਉੱਪਰ ਜਾ ਕੇ ਬੈਠ ਗਿਆ ਚਿੜੀ ਨੇ ਕਿਹਾ ਆਪਾਂ ਦੋਵੇਂ ਢੇਰੀਆਂ ਇੱਕੋ ਜਿਹੀਆਂ ਵੰਡ ਲੈਂਦੇ ਹਾਂ ਪਰ ਕਾਂ ਨੇ ਇੱਕ ਨਾ ਮੰਨੀ ਉਹ ਤਾਂ ਲੜਨ ਲਈ ਤਿਆਰ ਹੋ ਗਿਆ ਚਿੜੀ ਵਿਚਾਰੀ ਇੱਕ ਪਾਸੇ ਹੋ ਕੇ ਬੈਠ ਗਈ ਉਦੋਂ ਹੀ ਜ਼ੋਰਦਾਰ ਮੀਂਹ ਪੈਣ ਲੱਗ ਗਿਆ ਥੋੜੀ ਦੇਰ ਬਾਅਦ ਗੜੇ ਵੀ ਪੈਣ ਲੱਗ ਪਏ ਚਿੜੀ ਭੱਜ ਕੇ ਗੁੱਲਾਂ ਦੇ ਢੇਰ ਵਿੱਚ ਲੁਕ ਕੇ ਬੈਠ ਗਈ ਪਰ ਕਾਂ ਉਸੇ ਤਰ੍ਹਾਂ ਦਾਣਿਆਂ ਉੱਪਰ ਆਕੜ ਕੇ ਬੈਠਾ ਰਿਹਾ ਜਦੋਂ ਮੀਂਹ ਰੁਕਿਆ ਤਾਂ ਚਿੜੀ ਨੇ ਦੇਖਿਆ ਕਿ ਕਾਂ ਤਾਂ ਮਰਿਆ ਪਿਆ ਹੈ ਉਹ ਗੜੇ ਵੱਜਣ ਨਾਲ ਹੀ ਮਰ ਗਿਆ ਤੇ ਚਿੜੀ ਜੋ ਗੁੱਲਾਂ ਦੇ ਢੇਰ ਵਿੱਚ ਲੁੱਕ ਕੇ ਬੈਠ ਗਈ ਸੀ ਉਹ बच ਗਈ ਇਸ ਤਰ੍ਹਾਂ ਚਿੜੀ ਦੀ ਮਿਹਨਤ ਦਾ ਫਲ ਉਸ ਨੂੰ ਮਿਲ ਗਿਆ